ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਜਦੋਂ ਰਮਨ ਅਰੋੜਾ ਨੂੰ ਅਦਾਲਤ ਵਿੱਚ ਪੇਸ਼ ਕੀਤਾ ਤੇ 10 ਦਿਨਾਂ ਦਾ ਰਿਮਾਂਡ ਮੰਗਿਆ, ਲੇਕਿਨ ਅਦਾਲਤ ਨੇ ਸਿਰਫ 5 ਦਿਨਾਂ ਦਾ ਰਿਮਾਂਡ ਦਿੱਤਾ ਹੈ। ਉਹਨਾਂ ਕਿਹਾ ਕਿ ਜੇਕਰ ਲੋੜ ਪਈ ਤਾਂ ਰਿਮਾਂਡ ਅੱਗੇ ਵਧਾ ਦਿੱਤਾ ਜਾਵੇਗਾ। ਹੁਣ ਤੱਕ 5 ਦਿਨਾਂ ਦਾ ਰਿਮਾਂਡ ਇਹਨਾਂ ਲਈ ਕਾਫੀ ਹੈ, ਲੇਕਿਨ ਪਹਿਲੇ ਦਿਨ ਹੀ ਵੱਡੇ ਖੁਲਾਸੇ ਹੋ ਗਏ ਨੇ ਰਮਨ ਅਰੋੜਾ ਨੂੰ ਲੈ ਕੇ। ਸਿਆਣੇ ਸੱਚ ਕਹਿੰਦੇ ਨੇ ਕਿ ਤੰਗਲੀ ਨਾਲ, ਜਿਵੇਂ ਲੋਕ ਭੋਰੇ ਦੇ ਵਿੱਚ, ਪੱਲੇ ਦੇ ਵਿੱਚ ਤੂੜੀ ਪਾਉਂਦੇ ਨੇ ਤੰਗਲੀ ਦੇ ਨਾਲ, ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ ਗਿਆ। ਰਮਨ ਅਰੋੜਾ ਜੋ ਮੌਜੂਦਾ ਪਾਰਟੀ ਦੇ ਮੌਜੂਦਾ ਵਿਧਾਇਕ ਹਨ, ਰਮਨ ਅਰੋੜਾ ਦੀ ਪਹਿਲਾਂ ਸਿਕਿਉਰਿਟੀ ਵਾਪਸ ਲਈ ਗਈ, ਉਸ ਤੋਂ ਬਾਅਦ ਵਿਜੀਲੈਂਸ ਨੇ ਛਾਪਾ ਮਾਰਿਆ। 5 ਲੱਖ ਰੁਪਏ ਨਗਦ ਕੈਸ਼, 1 ਕਿਲੋ ਸੋਨਾ, ਅੱਧਾ ਕਿਲੋ ਚਾਂਦੀ ਤੇ ਹੋਰ ਤਾਂ ਹੋਰ ਦੀ ਗੱਲ ਹੈ, 13 ਜਾਇਦਾਦਾਂ ਦੇ ਕਾਗਜ਼ਾਤ, ਡਾਕੂਮੈਂਟਸ ਆਪਣੇ ਕਬਜ਼ੇ ਵਿੱਚ ਲੈ ਲਿਆ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ। ਵਿਜੀਲੈਂਸ ਤਾਂ ਇਹ ਵੀ ਕਹਿ ਰਹੀ ਹੈ ਕਿ ਇਹਦੇ ਜਿਹੜੇ ਨਾਲ ਦੇ ਸਾਥੀ ਨੇ, ਇਹਨਾਂ ਦੇ ਰਿਸ਼ਤੇਦਾਰ ਵੀ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਹੋ ਸਕਦੇ ਨੇ, ਮੰਤਰੀ ਵੀ ਹੋ ਸਕਦੇ ਨੇ। ਖਾਸ ਕਰਕੇ ਉਹ ਮਹਿੰਦਰਪਾਲ ਭਗਤ ਦੀ ਗੱਲ ਕਰ ਰਹੇ ਨੇ, ਉਹਨਾਂ ਦੇ ਲੜਕੇ ਅਤੁਲ ਭਗਤ ਦੀ ਗੱਲ ਕਰ ਰਹੇ ਨੇ ਕਿ ਇਹ ਦੋਨੋਂ ਵੀ ਇਸ ਮਾਮਲੇ ਦੇ ਵਿੱਚ ਇਨਵੋਲਵ ਨੇ, ਹਾਲਾਂਕਿ ਉਹਨਾਂ ਦਾ ਨਾਮ ਨਹੀਂ ਆਇਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ 6 ਉਹਨਾਂ ਦੇ ਵਿੱਚੋਂ ਮੰਤਰੀ ਵੀ ਨੇ, ਵਿਧਾਇਕ ਵੀ ਨੇ, ਜੋ ਸਾਡੇ ਰਡਾਰ ਤੇ ਨੇ, ਉਹ ਚੌਕਸ ਹੋ ਜਾਣ, ਆਪੇ ਆਪ ਮੰਨ ਜਾਣ, ਨਹੀਂ ਤਾਂ ਉਹਨਾਂ ਉੱਤੇ ਕਾਰਵਾਈ ਹੋਵੇਗੀ। ਵਿਜੀਲੈਂਸ ਨੇ ਪਹਿਲਾਂ ਤੇ ਕਹਿੰਦੇ ਨੇ ਕਿ ਪੁੱਠਾ ਟੰਗਿਆ, ਕਹਿੰਦੇ ਬੇਹੋਸ਼ ਹੋ ਗਿਆ, ਫਿਰ ਮੰਨੇ ਵੀ ਕਿ 13 ਜਾਇਦਾਦਾਂ ਕਿਵੇਂ ਬਣਾਈਆਂ। ਦੇਖ ਲਓ ਪੰਜਾਬੀਓ, ਭਰੋਸਾ ਕਰਕੇ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ। ਪੰਜਾਬ ਨੇ ਕਿਹਾ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੇ ਕੀਤਾ ਸੀ, ਇਹ ਲੋਕ ਨਹੀਂ ਕਰਨਗੇ, ਕਿਉਂਕਿ ਇਹ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਇਹ ਲੋਕਾਂ ਦੇ ਸਤਾਏ ਹੋਏ ਲੋਕ ਨੇ, ਇਹ ਜਾਣਦੇ ਨੇ ਲੋਕਾਂ ਦੇ ਹੱਕ ਕੀ ਨੇ, ਲੋਕਾਂ ਦੇ ਅਖਲਾਕੀ ਹੱਕਾਂ ਦੀ ਗੱਲ ਕਿਵੇਂ ਕਰਨੀ ਹੈ। ਇਹ ਪਤਾ ਹੈ, ਇਹਨਾਂ ਨੂੰ ਪਤਾ ਹੈ ਕਿ ਕਿਵੇਂ ਐਮਐਸਪੀ ਲੈ ਕੇ ਦੇਣੀ ਹੈ, ਕਿਵੇਂ ਪੰਜਾਬ ਦੇ ਬੇਰੁਜ਼ਗਾਰਾਂ ਦੀ ਗੱਲ ਸੁਣਨੀ ਹੈ ਤੇ ਕਿਵੇਂ ਲੋਕਾਂ ਨੂੰ ਕਲੋਨੀਆਂ ਕੱਟ ਕੇ ਦੇਣੀਆਂ ਨੇ। ਲੇਕਿਨ ਇਹਨਾਂ ਨੇ ਲੋਕਾਂ ਨੂੰ ਕਲੋਨੀਆਂ ਕੱਟ ਕੇ ਨਹੀਂ ਦਿੱਤੀਆਂ, ਇਹਨਾਂ ਤੇ ਆਪਣੀਆਂ ਕਲੋਨੀਆਂ ਕੱਟ ਲਈਆਂ। ਜਿਹੜੇ ਘਰ ਬਣੇ ਹੋਏ ਸੀ, ਜਿਹੜੇ ਮਾਲ ਬਣੇ ਹੋਏ ਸੀ, ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਸੀ, ਉਹਨਾਂ ਘਰਾਂ ਉੱਤੇ ਕਬਜ਼ਾ ਕਰ ਲਿਆ, ਉਹ ਵੀ ਅੱਧੇ ਰੇਟਾਂ ਉੱਤੇ। ਉਹਨਾਂ ਨੂੰ ਜਾਅਲੀ ਨੋਟਿਸ ਭੇਜੇ ਗਏ ਸੁਖਦੇਵ ਸਿੰਘ ਵਸ਼ਿਸ਼ਟ ਵੱਲੋਂ। ਜਿਹੜੇ ਸਰਕਾਰੀ ਅਧਿਕਾਰੀ ਸੀ, ਜਿਹੜੇ ਪ੍ਰਾਪਰਟੀਆਂ ਦੀ ਜਾਂਚ ਕਰਦੇ ਨੇ, ਜਿਹੜੇ ਜਾਇਦਾਦਾਂ ਦੀ ਸਮੀਖਿਆ ਕਰਦੇ ਨੇ, ਸਿਨੇਮਾ ਘਰਾਂ ਤੇ, ਭੀੜ ਵਾਲੀਆਂ ਜਗ੍ਹਾ ਤੇ, ਰਿਹਾਇਸ਼ੀ ਜਿਹੜੇ ਵੀਆਈਪੀ ਇਲਾਕੇ ਨੇ, ਉਹਨਾਂ ਦੇ ਵਿੱਚ ਜਾ ਕੇ ਜਾਅਲੀ ਨੋਟਿਸ ਭੇਜੇ ਗਏ। ਤੰਗਲੀ ਨਾਲ ਪੈਸਾ ਇਕੱਠਾ ਕੀਤਾ ਗਿਆ ਅਮਨ ਅਰੋੜਾ ਤੇ ਅਮਨ ਅਰੋੜਾ ਦੇ ਸਾਥੀਆਂ ਵੱਲੋਂ। 13 ਜਾਇਦਾਦਾਂ ਦੇ ਕਾਗਜ਼ਾਤ, ਡਾਕੂਮੈਂਟ ਵਿਜੀਲੈਂਸ ਦੇ ਹੱਥ ਲੱਗੇ ਨੇ, ਉਹਨਾਂ ਉੱਤੇ ਜਾਂਚ ਹੋ ਰਹੀ ਹੈ। ਦੇਖੋ, ਇਹ ਜਾਇਦਾਦ ਬਣੀ ਕਦੋਂ? 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਇੱਧਰ ਇਹਨਾਂ ਨੇ ਪੁੱਠੇ ਸਿੱਧੇ ਹੱਥ ਮਾਰਨੇ ਸ਼ੁਰੂ ਕਰ ਦਿੱਤੇ। ਹਾਲਾਂਕਿ ਪੈਸਾ ਨਾਲ ਨਹੀਂ ਜਾਣਾ ਕਿਸੇ ਦੇ ਵੀ, ਲੇਕਿਨ ਇੰਨਾ ਵੀ ਲਾਲਚ ਚੰਗਾ ਨਹੀਂ ਕਿ 13 3 ਸਾਲਾਂ ਦੇ ਵਿੱਚ ਤੁਸੀਂ 13 ਜਾਇਦਾਦਾਂ ਬਣਾ ਲਈਆਂ, ਉਹ ਵੀ ਭੀੜ ਭੜੱਕੇ ਵਾਲੀਆਂ ਜਗ੍ਹਾ ਤੇ, ਜਿੱਥੇ ਵਪਾਰ ਹੁੰਦਾ ਹੈ, ਜਿੱਥੇ ਸਿਨੇਮੇ ਨੇ, ਤੇ ਘਰਾਂ ਤੇ ਉਹ ਉਹ ਘਰ ਆਪਦੇ ਕਬਜ਼ੇ ਦੇ ਵਿੱਚ ਲੈ ਅੱਧੇ ਰੇਟਾਂ ਤੇ, ਵੀ ਭਾਈ ਜਿੰਨੇ ਤੁਹਾਡੇ ਪੈਸੇ ਲੱਗੇ ਨੇ ਅਸੀਂ ਤੁਹਾਨੂੰ ਉਨੇ ਹੀ ਦਿਆਂਗੇ। ਉਹ ਵੀਆਈਪੀ ਏਰੀਆ ਦੇ ਵਿੱਚ ਉਹ ਇਲਾਕੇ ਸੀ, ਕਲੋਨੀਆਂ ਸੀ। ਇਹ ਰਿਸ਼ਤੇਦਾਰਾਂ ਵੱਲੋਂ ਵੀ ਕੀਤਾ ਗਿਆ ਹੈ। ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਹੋਰ ਵੀ ਰਡਾਰ ਤੇ ਨੇ, ਕਿਉਂਕਿ ਇਸ ਦਾ ਖੁਲਾਸਾ ਸ਼ੀਤਲ ਅੰਗੁਰਾਲ ਨੇ ਕੀਤਾ ਹੈ। ਖੁਦ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਅੱਧੀ ਦਰਜਨ ਤੋਂ ਵੱਧ ਸਾਡੇ ਵਿਧਾਇਕ ਅਤੇ ਮੰਤਰੀ ਆਉਣ ਵਾਲੇ ਦਿਨਾਂ ਦੇ ਵਿੱਚ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ, ਭਾਵੇਂ ਉਹਨਾਂ ਦੇ ਨਾਮ ਨਹੀਂ ਲਏ। ਇੱਧਰ ਬੇਹੋਸ਼ ਹੋ ਗਿਆ, ਇੱਧਰ ਕਹਿੰਦੇ ਨੇ ਮੈਨੂੰ ਦਿਲ ਘਬਰਾਉਂਦਾ ਹੈ, ਮੇਰੇ ਪੇਟ ਦੇ ਵਿੱਚ ਗੜਬੜ ਗੜਬੜ ਹੁੰਦੀ ਹੈ, ਮੇਰੀ ਛਾਤੀ ਵਿੱਚ ਦਰਦ ਹੁੰਦੀ ਹੈ। ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਲੇਕਿਨ ਉਸ ਤੋਂ ਪਹਿਲਾਂ ਕਹਿੰਦੇ ਨੇ ਕਿ 13 ਜਾਇਦਾਦਾਂ ਦੇ ਕਾਗਜ਼ ਵੀ ਨਾਲ ਜਿਹੜੇ ਜ਼ਬਤ ਕੀਤੇ ਸੀ, ਮੰਨ ਗਏ ਕਿ ਇਹ ਜਾਇਦਾਦਾਂ ਜਿਹੜੀਆਂ ਨੇ ਪਿਛਲੇ 3 ਸਾਲਾਂ ਦੇ ਵਿੱਚ ਬਣਾਈਆਂ ਗਈਆਂ, ਯਾਨੀ ਕਿ ਇਹਨਾਂ ਦੀ ਚਾਂਦੀ ਹੈ। ਇਹ ਲੋਕ ਨੇ ਤੰਗਲੀ ਨਾਲ ਪੈਸੇ ਇਕੱਠੇ ਕਰਨ ਵਾਲੇ। ਧੰਨਵਾਦ।